ਇਹ ਪੈਟਰੋਲ ਬੰਬ ਬਣਾਏ ਹੋਏ ਸੀਗੇ ਜੀ ਇਹਨਾਂ ਨੇ ਬੀਅਰ ਦੀ ਬੋਤਲਾਂ ਦੇ ਛੋਟੀਆਂ ਦੇ। ਉਹਨਾਂ ਨੇ ਆਂਦੇ ਹੀ ਮਹੱਲੇ ਵਾਲਿਆਂ ਤੇ ਚਲਾਣੇ ਸ਼ੁਰੂ ਕਰਤੇ, ਸਾਡੇ ਨਸ਼ਾ ਨਹੀਂ ਵੇਚਣਾ। ਇੱਕ ਮੁੰਡੇ ਦੇ ਜੀ ਬਾਂਹ ਤੇ ਕਿਰਪਾਨ ਵੱਜੀ ਹੈ ਜੀ, ਉਹ ਮੁੰਡੇ ਦੇ ਪਿੱਛੇ 10 ਜਣੇ ਜੀ ਉਹਦੇ ਕਿਰਪਾਨ ਮਾਰਨ ਗਏ ਤੇ ਉਹ ਸਾਡੇ ਤੇ ਹੈਵੀ ਹੁੰਦੇ ਆ ਜੀ।
ਸ਼ਰਟਾਂ ਲਾਹ ਲਾ ਕੇ ਨੱਚਦੇ ਆ।
ਇਸ ਮਹੱਲੇ ਦੇ ਵਿੱਚ ਇਹ ਗੰਦ ਖਤਮ ਹੋਵੇ ਜੀ। ਉਹਨਾਂ ਦੇ ਪਹਿਲੇ 4-5 ਪਰਚੇ ਆ ਜੀ, ਪਹਿਲੇ ਹੀ 5 ਪਰਚੇ ਆ, ਪਰ ਫਿਰ ਵੀ ਉਹ ਚਿੱਟਾ ਵੇਚਣੇ ਬਾਜ਼ ਨਹੀਂ ਆਉਂਦਾ ਜੀ। ਕਿਰਪਾਨਾਂ, ਕੱਟੇ, ਉਹਨਾਂ ਕੋਲ 2 ਪਿਸਟਲ ਵੀ ਸੀਗੇ ਜੀ, ਐਦਾਂ ਦਿਖਾ ਰਹੇ ਸੀ ਫਾਇਰ ਕਰਨ ਨੂੰ। ਉਹਨਾਂ ਨੇ ਘਰ ਜਾਲ ਦੇਣੇ ਸੀਗੇ ਜੀ, ਪੈਟਰੋਲ ਪੰਪ ਬਣਾਏ ਸੀਗੇ ਜੀ। ਐਡੇ ਉੱਚੇ ਉੱਚੇ ਜੀ, ਉਹਨਾਂ ਕੋਲ 10-15 ਖੰਡੇ ਮੂਹਰੇ ਮੁੰਡਿਆਂ ਕੋਲ ਸੀ, ਕਿਰਪਾਨਾਂ, ਟੋਕੇ, ਦੋ ਕੋਲ ਅਸਲੇ ਸੀਗੇ ਜੀ। ਉਹ ਕਹਿੰਦੇ ਥਾਣੇ ਆਓ, ਕੰਪਲੇਂਟ ਕਰਾਓ, ਫਿਰ ਦੇਖਾਂਗੇ ਜੀ।
ਇਧਰ ਹੋ ਭਾਜੀ, ਭਾਜੀ।
ਜਿੰਨੇ ਵੀ ਘਰ ਦੀਆਂ ਮਾਵਾਂ ਭੈਣਾਂ ਜਿੰਨੇ ਵੀ ਆ, ਸਾਰੇ ਡਰੇ ਪਏ। ਤੀਜੀ ਮੰਜ਼ਿਲ ਤੇ ਚੜ੍ਹ ਕੇ ਮਾਰੀਆਂ ਜੀ, ਬਾਂਹ ਤੇ ਮਾਰੀ।
ਜਿਹੜੀ ਚਿੱਟੇ ਚਿੱਟੇ ਵਾਲੀ ਗੱਲ ਹੈ, ਇਹਦੇ ਜਿੰਨੇ ਮੂੰਹ ਉਨੀਆਂ ਗੱਲਾਂ ਨੇ।
ਅੱਛਾ।
ਨੰਗੀਆਂ ਕਿਰਪਾਨਾਂ ਵਗੈਰਾ ਸੀਗਾ।
ਭਾਜੀ ਇਹ ਕੱਚ ਨਹੀਂ, ਇਹ ਪੈਟਰੋਲ ਬੰਬ ਬਣਾਏ ਹੋਏ ਸੀਗੇ ਜੀ ਇਹਨਾਂ ਨੇ ਬੀਅਰ ਦੀ ਬੋਤਲਾਂ ਦੇ ਛੋਟੀਆਂ ਦੇ, ਜਿਹੜੇ ਮਤਲਬ ਕਿ ਇੱਧਰੋਂ ਦੀ ਮੁੰਡੇ ਆਏ 60-70 ਜਣੇ, ਉਹਨਾਂ ਨੇ ਆਂਦੇ ਹੀ ਮਹੱਲੇ ਵਾਲਿਆਂ ਤੇ ਚਲਾਣੇ ਸ਼ੁਰੂ ਕਰਤੇ।
ਜੀ ਜੀ ਜੀ
ਜਿਹੜੇ ਮੁੰਡੇ ਇੱਥੇ ਇਹਨਾਂ ਨੂੰ ਕਹਿੰਦੇ ਵੀ ਸਾਡੇ ਨਸ਼ਾ ਨਹੀਂ ਵੇਚਣਾ, ਤੇ ਉਹਨਾਂ ਦੇ ਘਰ ਜਾ ਕੇ ਇੱਕ ਮੁੰਡੇ ਦੇ ਜੀ ਬਾਂਹ ਤੇ ਕਿਰਪਾਨ ਵੱਜੀ ਹੈ ਜੀ, ਇਹ ਉਹਨਾਂ ਦੇ ਮੰਮੀ ਆ ਜੀ।
ਜੀ ਜੀ
ਤੀਜੀ ਮੰਜ਼ਿਲ ਤੇ ਚੜ੍ਹ ਕੇ ਉਹ ਮੁੰਡੇ ਦੇ ਪਿੱਛੇ 10 ਜਣੇ ਜੀ ਉਹਦੇ ਕਿਰਪਾਨ ਮਾਰਨ ਗਏ ਤੇ ਅਸੀਂ ਉਹਨਾਂ ਨੂੰ ਰੋਕਦੇ ਹਾਂ ਤੇ ਉਹ ਸਾਡੇ ਤੇ ਹੈਵੀ ਹੁੰਦੇ ਆ ਜੀ।
ਜੀ
ਤੇ ਅਸੀਂ ਚਾਹਾਂਗੇ ਵੀ ਜੋ ਵੀ ਪੁਲਿਸ ਦੀ ਕਾਰਵਾਈ ਆ ਸਖਤ ਤੋਂ ਸਖਤ ਹੋਵੇ, ਇਸ ਮਹੱਲੇ ਦੇ ਵਿੱਚ ਇਹ ਗੰਦ ਖਤਮ ਹੋਵੇ ਜੀ, ਲੜਾਈਆਂ ਝਗੜਿਆਂ ਦਾ।
ਜੀ। ਅਕਸਰ ਹੀ ਉਹ ਨੌਜਵਾਨ ਜਾਂ ਵਿਅਕਤੀ ਇੱਥੇ ਘੁੰਮਦੇ ਨਜ਼ਰ ਆਉਂਦੇ ਨੇ।
ਹਾਂਜੀ ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਇਸ ਮਹੱਲੇ ਦੇ ਵਿੱਚ?
ਇਸ ਮਹੱਲੇ 'ਚ ਜੀ ਦੇਖੋ ਉਹਨਾਂ ਦੇ ਪਹਿਲੇ 4-5 ਪਰਚੇ ਆ ਜੀ। ਜਿਹੜੇ ਮੁੰਡਾ ਪਾਂਡੇ ਪਾਂਡੇ ਹੈਗਾ ਜੀ, ਜਿਹਦਾ ਨਾਮ ਆ ਮੇਨ, ਉਹਦੇ ਤੇ ਪਹਿਲੇ ਹੀ 5 ਪਰਚੇ ਆ। ਪੁਲਿਸ ਵਾਲਿਆਂ ਨੇ ਬਕਾਇਦਾ ਉਹਦੇ ਘਰੇ ਇੱਕ ਨੋਟਿਸ ਲਾਇਆ ਵੀ ਜਿਹੜਾ ਵੀ ਉਹਨਾਂ ਦਾ ਘਰ ਤੋੜ ਦਿੱਤਾ ਜਾਵੇ, ਪਰ ਫਿਰ ਵੀ ਉਹ ਚਿੱਟਾ ਵੇਚਣੇ ਬਾਜ਼ ਨਹੀਂ ਆਉਂਦਾ ਜੀ।
ਅੱਛਾ, ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਕੋਈ ਇੱਥੇ ਕਾਉਂਸਲਰ ਵਗੈਰਾ, ਕੋਈ ਐਮਐਲਏ ਨੂੰ ਇਤਲਾਹ ਨਹੀਂ ਦਿੱਤੀ ਗਈ ਸੀ?
ਸਰ ਜੀ, ਕੌਂਸਲਰ ਐਮਐਲਏ ਜਿੰਨੇ ਵੀ ਸਾਡੇ ਇੱਥੇ ਦੇ ਹੈਗੇ ਆ, ਉਹਨਾਂ ਨੇ ਥਾਣੇ ਸਾਰਿਆਂ ਨੂੰ ਕਿਹਾ ਹੋਇਆ ਜੀ। ਪੁਲਿਸ ਵਾਲੇ ਸਾਨੂੰ ਸੰਯੋਗ ਹੈਗਾ ਵੀ ਆ, ਪਰ ਪੁਲਿਸ ਵਾਲੇ ਜਦੋਂ ਆਉਂਦੇ ਉਹ ਵੇਚਣੇ ਭੱਜ ਜਾਂਦੇ ਆ ਜੀ।
ਅੱਛਾ ਜੀ।
ਸਿੱਧੀ ਗੱਲ ਹੈ ਜੀ।
ਅੱਛਾ ਜੀ। ਕਿੰਨਾ ਕੁ ਸਮੇਂ ਤੋਂ ਤੁਸੀਂ ਤੰਗ ਪਰੇਸ਼ਾਨ ਹੋ ਇੱਥੇ?
ਆ ਸਾਨੂੰ ਤਾਂ ਜੀ ਉਰੇ ਘੱਟੋ ਘੱਟ 4-5 ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ। ਉਰੇ
ਤੇ ਅੱਜ ਕੀ ਹਾਲਾਤ ਬਣ ਗਏ ਜੀ ਮਹੱਲੇ ਦੇ?
ਮਹੱਲੇ ਦੇ ਇਹ ਹਾਲਾਤ ਆ ਜੀ, ਤੁਸੀਂ ਫਿਲਮੀ ਸੀਨ ਦੇਖਿਆ ਜੀ, ਫਿਲਮਾਂ ਦੇ ਵਿੱਚ ਕਿੱਦਾਂ ਦਿਖਾਉਂਦੇ ਜੀ, ਗੁੰਡੇ ਇਕੱਠੇ ਆਉਂਦੇ ਜੀ 70-80 ਜੀ, ਕਿਰਪਾਨਾਂ, ਕੱਟੇ, ਉਹਨਾਂ ਕੋਲ 2 ਪਿਸਟਲ ਵੀ ਸੀਗੇ ਜੀ, 2 ਪਿਸਟਲਾਂ ਸੀਗੇ, ਐਦਾਂ ਦਿਖਾ ਰਹੇ ਸੀ ਫਾਇਰ ਕਰਨ ਨੂੰ। ਉਹਦਾ ਮਹੱਲੇ ਵਾਲੇ ਜਨਾਨੀਆਂ ਨਾ ਮੂਹਰੇ ਆਉਂਦੀਆਂ, ਉਹਨਾਂ ਨੇ ਘਰ ਜਾਲ ਦੇਣੇ ਸੀਗੇ ਜੀ, ਜਿਹੜੇ ਪੈਟਰੋਲ ਪੰਪ ਬਣਾਏ ਸੀਗੇ ਜੀ।
ਅੱਛਾ, ਕੀ ਕੀ ਹੱਥਾਂ ਦੇ ਵਿੱਚ ਹਥਿਆਰ ਫੜੇ ਸੀਗੇ, ਕਿੰਨੇ ਕੁ ਜਾਣੇ ਸੀਗੇ?
ਐਡੇ ਉੱਚੇ ਉੱਚੇ ਜੀ, ਉਹਨਾਂ ਕੋਲ 10-15 ਖੰਡੇ ਮੂਹਰੇ ਮੁੰਡਿਆਂ ਕੋਲ ਸੀ, ਕਿਰਪਾਨਾਂ, ਟੋਕੇ, ਦੋ ਕੋਲ ਅਸਲੇ ਸੀਗੇ ਜੀ। ਇੱਕ ਨੇ ਔਰੇਂਜ ਟੀ-ਸ਼ਰਟ ਪਾਈ ਸੀ, ਇੱਕ ਨੇ ਯੈਲੋ ਪਾਈ ਸੀ, ਜਿਹਦੇ ਕੋਲ ਅਸਲਾ ਸੀ।
ਹਾਂਜੀ।
ਅੱਛਾ, ਨੌਜਵਾਨ ਕਿੱਥੋਂ ਔਰ ਕਿੱਥੇ ਰਹਿਣ ਵਾਲੇ ਨੇ, ਕਿੱਥੋਂ ਆਉਂਦੇ ਨੇ?
ਇਹ ਜੀ ਸਾਰੇ ਏਰੀਏ ਦੇ ਪਰੇ ਦੇ ਆ, ਬਾਕੀ ਜਿਨ੍ਹਾਂ ਨਾਲ ਲੜਾਈ ਆ ਉਹ ਆ ਜੀ ਪਿੱਛੇ ਵੀ ਰਹਿੰਦੇ ਗੁੱਗਾ ਮਾੜੀ ਕੋਲ ਜੀ, 9 ਨੰਬਰ ਗਲੀ।
ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਜਾਂ ਪੁਲਿਸ ਵਗੈਰਾ ਪਹੁੰਚੀ?
ਪੁਲਿਸ ਆਈ ਹੈ ਜੀ, ਇੱਕ ਮੋਟਰਸਾਈਕਲ ਬਰਾਮਦ ਹੋਇਆ ਜੀ, ਦਿੱਤਾ ਉਹਨਾਂ ਨੂੰ। ਅਸੀਂ ਕਿਹਾ ਖੜੋ, ਮੀਡੀਆ ਆ ਰਹੀ ਆ, ਵੀ ਮੀਡੀਆ ਸਾਹਮਣੇ ਅਸੀਂ ਤੋਰਾਂਗੇ। ਉਹ ਕਹਿੰਦੇ ਥਾਣੇ ਆਓ, ਕੰਪਲੇਂਟ ਕਰਾਓ, ਫਿਰ ਦੇਖਾਂਗੇ ਜੀ।
ਕਿੰਨੇ ਕੁ ਜਾਣੇ ਇੱਥੇ ਆਤੰਕ ਮਚਾ ਕੇ ਗਏ ਆ, ਹੁੜਦੰਗ ਮਚਾ ਕੇ ਗਏ ਆ?
70-80 ਜਣੇ ਹੋਣੇ ਜੀ। ਹਾਲੇ ਵੀ ਉਹ ਬੰਦੇ ਨਹਿਰ ਦੇ ਦੁੱਗਰੀ ਪੁਲ ਤੇ ਖੜੇ ਆ ਜੀ, ਵੀਡੀਓ ਕਢਾ ਲਓ ਲਾਈਟਾਂ ਤੋਂ, ਉੱਥੇ ਵੀਡੀਓ ਦੇ ਵਿੱਚ ਆ ਜੂਗੇ ਜੀ।
ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ ਬੱਚਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਵੱਡਿਆਂ 'ਚ?
ਸਾਡੇ ਬੱਚਿਆਂ ਨੇ ਜੀ ਸਕੂਲੇ ਜਾਣਾ, ਉਹ ਡਰੇ ਪਏ ਆ, ਉਹ ਕਹਿੰਦੇ ਵੀ ਅਸੀਂ ਸਕੂਲੇ ਨਹੀਂ ਜਾਣਾ। ਜਨਾਨੀਆਂ ਡਰੀਆਂ ਪਈਆਂ ਸਾਡੀਆਂ ਜੀ, ਜਿੰਨੇ ਵੀ ਘਰ ਦੀਆਂ ਮਾਵਾਂ ਭੈਣਾਂ ਜਿੰਨੇ ਵੀ ਆ ਸਾਰੇ ਡਰੇ ਪਏ।
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ ਇੱਥੇ?
ਕਾਨੂੰਨ ਵਿਵਸਥਾ ਜੀ ਹੈ ਨਹੀਂ ਗੀ, ਕਲੋਨੀ 'ਚ ਨਹੀਂ ਹੈ, ਕਲੋਨੀ ਵਾਸਤੇ ਨਹੀਂ ਹੈ ਜੀ, ਕਲੋਨੀ ਵਾਸਤੇ ਨਹੀਂ ਹੈ ਜੀ।
ਇਹ ਕਿਹੜੀ
ਕਿਸੇ ਦੇ ਸੱਟਾਂ ਵਗੈਰਾ ਵੀ ਆਈਆਂ ਜੀ?
ਹਾਂਜੀ, ਇੱਕ ਮੁੰਡੇ ਤੇ ਲੱਗੀ ਆ, ਉਹਦੇ ਤੀਜੀ ਮੰਜ਼ਿਲ ਤੇ ਚੜ੍ਹ ਕੇ ਮਾਰੀਆਂ ਜੀ, ਬਾਂਹ ਤੇ ਮਾਰੀ, ਇਹਨਾਂ ਦਾ ਬੇਟਾ ਜੀ।
ਮੇਰੇ
ਉਹਨੇ ਰੋਕਿਆ ਸੀ ਵੀ ਨਸ਼ਾ ਨਾ ਵੇਚੋ।
ਉਹਦੇ ਨਾਲ ਕੀ ਰੰਜਿਸ਼ ਸੀਗੀ ਜਾਂ ਕੀ ਸੀਗਾ?
ਬਸ ਇਹੀ ਜੀ, ਨਸ਼ਾ ਨਹੀਂ ਵੇਚਣਾ
ਇੱਕ ਮਿੰਟ, ਮੈਂ ਤੁਹਾਡੇ ਵੱਲ ਵੀ ਆਵਾਂਗਾ,
ਕਰਦੇ ਸੀ ਜੀ ਚਿੱਟੇ ਤੋਂ,
ਵੀ, ਬਸ ਨਸ਼ਾ ਨਾ ਵੇਚੋ, ਬਸ ਆਹੀ ਜੀ।
ਤੁਹਾਡੇ ਕੋਲ ਵੀ ਆ ਰਹੇ ਜੀ।
ਹਾਂਜੀ ਹਾਂਜੀ ਦੀਦੀ, ਵੀ ਨਸ਼ਾ ਨਾ ਵੇਚੋ, ਬਸ ਉਹਨੇ ਇੰਨੀ ਗੱਲ ਹੀ ਕਹੀ ਸੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਅੱਜ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਕੋਈ ਚਿੱਟੇ ਨਾ ਵੇਚਣ ਲੈ ਕੇ ਲੜਾਈ ਝਗੜਾ ਹੋਇਆ, ਕਾਫੀ ਖੂਬ ਫਿਲਮੀ ਸਟਾਈਲ ਵਾਂਗੂ ਬੋਤਲਾਂ ਸਿੱਟੀ ਗਈਆਂ ਪੈਟਰੋਲ ਦੀਆਂ।
ਵੇਖੋ ਜੀ, ਆਹ ਜਿਹੜੀ ਚਿੱਟੇ ਚੱਟੇ ਵਾਲੀ ਗੱਲ ਹੈ, ਇਹਦੇ ਜਿੰਨੇ ਮੂੰਹ ਉਨੀਆਂ ਗੱਲਾਂ ਨੇ।
ਜੀ।
ਨਸ਼ਾ ਪੱਤਾ ਲੋਕ ਕਰਦੇ ਨੇ, ਦਾਰੂ ਪੀਂਦੇ ਨੇ, ਦਾਰੂ ਪੀ ਕੇ ਐਤਵਾਰ ਆ, ਐਤਵਾਰ ਕਰਕੇ ਲੋਕ ਜਿਹੜੇ ਕਰਦੇ ਨੇ, ਇਹ ਦੂਜੇ ਆਊਟਸਾਈਡਰ ਤੋਂ ਇੱਥੇ ਆਣ ਕੇ ਲੰਘੇ ਨੇ, ਇਹਨਾਂ ਦਾ ਆਪਸ ਵਿੱਚ ਕਿਤੇ ਮੋਢਿਆਂ ਨਾਲ ਮੋਢਾ ਵੱਜਿਆ, ਉਸ ਤੋਂ ਇਹਨਾਂ ਦਾ ਕੰਮ ਵਧਿਆ, ਜਿਹੜੀ ਲੜਾਈ ਝਗੜਾ ਹੋਇਆ।
ਜੀ। ਜੀ।
ਕਾਫੀ ਮੈਂ ਦੇਖਿਆ ਹੋਇਆ ਵੀ ਇੱਟ ਵੱਟਾ ਖਿਲਰਿਆ ਹੋਇਆ, ਪਰ ਸਾਡੇ ਲੋਕ ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਨਾਲ ਖੜ੍ਹੇ, ਅਸੀਂ ਬਿਲਕੁਲ ਠੋਕ ਕੇ ਕਾਰਵਾਈ ਕਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਜੀ, ਕਿੰਨੀ ਕੁ ਜਲਦੀ ਸਰ ਪਰਿਵਾਰ ਨੂੰ ਇਨਸਾਫ਼ ਮਿਲਿਆ ਕਿਹਾ ਜਾ ਰਿਹਾ ਕੋਈ?
ਵੇਖੋ ਜੀ, ਮੇਰੇ ਵੱਲੋਂ ਦਿਨ ਹੁਣੇ ਬਿਆਨ ਲਿਖਾਉਂਦੇ, ਮੈਂ ਹੁਣੇ ਹੀ ਕਾਰਵਾਈ ਕਰ ਦੇਣੀ ਆ। ਔਰ
ਸਰ, ਅਸੀਂ ਕੀ ਹੱਥਾਂ ਦੇ ਵਿੱਚ ਹਥਿਆਰ ਸੀਗੇ ਉਹਨਾਂ ਦੇ, ਕੁਝ ਪਤਾ ਲੱਗਿਆ?
ਉਹ ਦੱਸਿਆ ਜਾ ਰਿਹਾ ਵੀ ਕੋਈ ਨੰਗੀਆਂ ਕਿਰਪਾਨਾਂ ਵਗੈਰਾ ਸੀਗਾ, ਬਾਕੀ ਉਹ CCTV ਵਗੈਰਾ ਸਾਰੇ ਵੇਖ ਲਾਂਗੇ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਵੀ ਆਇਆ, ਬਾਕੀ ਸਾਰੇ ਕਾਰਵਾਈ ਕਰਾਂਗੇ ਠੋਕ ਕੇ, ਕੋਈ ਬੰਦਾ ਢਿੱਲਾ ਨਹੀਂ ਛੱਡਿਆ ਜਾਊਗਾ।
ਸਰ, ਕੁਝ ਪਤਾ ਲੱਗਿਆ ਕਿ ਕਿੰਨੇ ਕੁ ਮੁੰਡੇ ਸੀਗੇ ਬਾਈਕ ਸਵਾਰ ਦੇ ਵਿੱਚ, ਕਿੰਨੇ ਕੁ ਬਾਈਕ ਸੀਗੇ?
ਇਹ ਵੇਖੋ ਜੀ, ਵੇਖਿਆ ਕਿਸੇ ਨੇ ਗਾ, CCTV ਤੇ ਵੇਖਿਆ ਜਾਊਗਾ, ਕੋਈ ਕਿੰਨੇ 4 ਸੀ, 5 ਸੀ, ਮੋਟਰਸਾਈਕਲ ਕਿੰਨੇ ਸੀਗੇ।
ਜੀ, ਤੇ ਸਰ ਪਰਿਵਾਰ ਨੂੰ ਇਨਸਾਫ਼ ਮਿਲੇਗਾ ਕਿਉਂਕਿ ਤਲਵਾਰ ਵੱਜੀ ਕਹਿੰਦੇ ਪਰਿਵਾਰ ਦੇ?
ਬਿਲਕੁਲ ਇਨਸਾਫ ਮਿਲੇਗਾ ਜੀ। ਮੈਂ ਮੌਕੇ ਤੇ ਪਹੁੰਚ ਗਿਆ ਇਸੇ ਕਰਕੇ ਹੀ, ਪੁਲਿਸ ਪਾਲਸ ਪਹੁੰਚ ਗਈ ਆ, PCR ਪਹੁੰਚ ਗਿਆ ਸੀ ਮੌਕੇ ਤੇ, ਮੈਂ ਇਸੇ ਕਰਕੇ ਮੌਕੇ ਤੇ ਖੁਦ ਆਇਆ ਹੋਇਆ। ਬਿਲਕੁਲ ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ, ਠੋਕ ਕੇ ਕਾਰਵਾਈ ਕਰਾਂਗੇ, ਬੰਦੇ ਫੜ ਕੇ ਅੰਦਰ ਦੇਵਾਂਗੇ।
ਠੀਕ ਹੈ ਜੀ।